ਇੱਕ ਹੋਰ ਅਖੌਤੀ ਬਾਬੇ ਦਾ ਹੋਇਆ ਪਰਦਾਫਾਸ਼। ਡੇਰੇ ਦੇ ਵਿੱਚ ਮਹਿਲਾ ਦੇ ਨਾਲ ਕਰ ਰਿਹਾ ਸੀ ਅਸ਼ਲੀਲ ਕੰਮ, ਬੇਹੱਦ ਇਤਰਾਜ਼ਯੋਗ ਵੀਡੀਓ ਹੋਈ ਵਾਇਰਲ। ਇਸ ਤੋਂ ਬਾਅਦ ਅਖੌਤੀ ਬਾਬਾ ਹੋਇਆ ਫਰਾਰ। ਜੀ ਹਾਂ, ਦੱਸਦੀ ਹੈ ਕਿ ਤਲਵੰਡੀ ਧਾਮ ਦੇ ਸਵਾਮੀ ਸ਼ੰਕਰਾਨੰਦ ਜਿਸ ਦੀ ਕਿ ਅਸ਼ਲੀਲ ਵੀਡੀਓ ਮਹਿਲਾ ਦੇ ਨਾਲ ਵਾਇਰਲ ਹੋਈ, ਇਸ ਤੋਂ ਬਾਅਦ ਲਗਾਤਾਰ ਪਿੰਡ ਵਾਸੀਆਂ ਦੇ ਵਿੱਚ ਅਤੇ ਹੋਰਨਾਂ ਲੋਕਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਧਾਰਮਿਕ ਸੰਸਥਾਵਾਂ ਦੇ ਆਗੂਆਂ ਦੇ ਵੱਲੋਂ ਵੀ ਇਸ ਦੇ ਉੱਤੇ ਟਿੱਪਣੀ ਕੀਤੀ ਜਾ ਰਹੀ ਹੈ ਅਤੇ ਫਰਾਰ ਹੋਏ ਇਸ ਪਖੰਡੀ ਬਾਬੇ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਵੀ ਡੀਸੀ ਦੇ ਨਾਲ ਮੁਲਾਕਾਤ ਕੀਤੀ ਅਤੇ ਇਸ ਅਖੌਤੀ ਬਾਬੇ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਆਓ ਸੁਣਦੇ ਹਾਂ।
ਮੇਰਾ ਨਾਮ ਹੈ ਜਗਜੀਤ ਸਿੰਘ, ਪਿੰਡ ਮੇਰਾ ਰਕਬਾ ਹੈ, ਹਲਕਾ ਦਾਖਾ ਵਾ। ਅਸੀਂ ਦਾਖੇ ਹਲਕੇ ਦੇ ਨਾਲ ਸੰਬੰਧਿਤ ਪਿੰਡ ਤਲਵੰਡੀ, ਉੱਥੇ ਗਰੀਬਦਾਸ ਸੰਪਰਦਾ ਦੀ ਇੱਕ ਸੰਸਥਾ ਚੱਲਦੀ ਹੈ ਜਿਹਦਾ ਮਹੰਤ ਹੈ ਸ਼ੰਕਰਾਨੰਦ, ਜਿਹੜਾ ਕਿ ਕਾਫੀ ਸਮੇਂ ਲੰਮੇ ਸਮੇਂ ਤੋਂ ਗਲਤ ਹਰਕਤਾਂ, ਅਸ਼ਲੀਲ ਹਰਕਤਾਂ ਉੱਥੇ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ, ਕਿਸੇ ਨੂੰ ਪਲੋਸ ਕੇ, ਕਿਸੇ ਨੂੰ ਧੱਕੇ ਨਾਲ ਬਲੈਕਮੇਲ ਕਰਕੇ ਉਹਨਾਂ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਸੀ। ਹੁਣ ਉਹਦੀਆਂ ਵੀਡੀਓਆਂ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਵਾਇਰਲ ਹੋਈਆਂ ਨੇ ਅਤੇ ਉਹਦੇ ਸੰਬੰਧ ਦੇ ਵਿੱਚ ਇਲਾਕੇ ਨੇ ਰਲ ਕੇ ਸ਼ੰਕਰਾਨੰਦ ਸੰਤ 'ਤੇ ਪਰਚਾ ਦਰਜ ਕਰਾਇਆ। ਉਹ ਆਪਣੀ ਅੱਜ ਇੱਥੇ ਜ਼ਮਾਨਤ ਕਰਾਉਣ ਨੂੰ ਫਿਰਦਾ। ਅਸੀਂ ਪ੍ਰਸ਼ਾਸਨ ਨੂੰ, ਡੀ ਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਵੀ ਇਹਦੇ ਸੰਬੰਧ ਦੇ ਵਿੱਚ ਉਹ ਸੰਤ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨੂੰ ਫੜਨਾ ਚਾਹੀਦਾ ਤਾਂ ਕਿ ਫਿਰ ਬਾਅਦ ਦੇ ਵਿੱਚ ਕੋਈ ਐਸੀ ਘਟਨਾ ਨਾ ਵਾਪਰੇ ਜਿਹਦੇ ਨਾਲ ਹੋਰ ਇਲਾਕੇ ਦੇ ਵਿੱਚ ਹਲਚਲ ਪੈਦਾ ਹੋਵੇ, ਜਿਹਦੇ ਨਾਲ ਹੋਰ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਹੋਵੇ।
ਲੱਗਦਾ ਕਿ ਧਰਮ ਦੇ ਨਾਂ ਦੇ ਉੱਤੇ ਜਿਹੜੀ ਅਜਿਹਾ ਕਾਰਵਾਈ ਕਰਨੀ ਕਿਤੇ ਨਾ ਕਿਤੇ।
ਹਾਂਜੀ, ਅਸੀਂ ਦੋ ਹਜ਼ਾਰ ਸੱਤ ਦੇ ਵਿੱਚ ਵੀ ਇੱਕ ਇਹਨੇ ਕਾਂਡ ਕੀਤਾ ਸੀ। ਉਦੋਂ ਅਸੀਂ ਬਹੁਤ ਇਲਾਕੇ ਤੋਂ ਲੋਕਾਂ ਨੇ ਬਹੁਤ ਭਾਰੀ ਰੋਸ ਮਾ ਕੀਤੇ ਸੀਗੇ, ਮਾ ਇਲਾਕੇ ਦੇ ਵਿੱਚ ਵੀ ਅਤੇ ਇੱਥੇ ਡੀ ਸੀ ਸਾਹਿਬ ਦੇ ਵੀ ਧਰਨੇ ਦਿੱਤੇ ਸੀ ਦੋ ਹਜ਼ਾਰ ਸੱਤ ਦੇ ਵਿੱਚ। ਪਰ ਜਿਹੜੇ ਲੋਕ ਨੇ ਨਾ, ਮੈਂ ਇੱਥੇ ਅੱਜ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਵੀ ਦੇਖੋ, ਜੇ ਤੁਸੀਂ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਣਾ ਚਾਹੁੰਦੇ ਹੋ ਤਾਂ ਫਿਰ ਚੰਦ ਕੁ ਪੈਸਿਆਂ ਪਿੱਛੇ ਇਹ ਜੋ ਸਾਧ ਦੇ ਕੋਲੇ ਵਿਕਣਾ ਨਹੀਂ ਚਾਹੀਦਾ। ਉਦੋਂ ਵੀ ਕੁਝ ਲੋਕ ਵਿਕ ਗਏ ਸੀ, ਜਾਂ ਜਿਹੜੇ ਉਦੋਂ ਇਹ ਸ਼ੰਕਰਾਨੰਦ ਦੇ ਚੇਲੇ ਸੀ ਉਹ ਵੀ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਨੇ ਵੀ ਹਟਾਇਆ। ਪਰ ਅੱਜ ਅਸੀਂ ਤਾਂ ਉਸ ਸਾਧ ਦੇ ਚੇਲੇ ਨਹੀਂ ਹੈ, ਪਰ ਜਿਹੜੇ ਉਹਦੇ ਸਾਧ ਦੇ ਚੇਲੇ ਨੇ ਅੱਜ ਉਹਨਾਂ ਦੇ ਨਾਲ ਹੀ ਇਹ ਕਾਂਡ ਹੋਏ ਨੇ। ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਸਾਧ ਤੋਂ ਪੱਲਾ ਛਡਾਉਣਾ ਚਾਹੀਦਾ, ਨਾ ਕਿ ਇਹੋ ਜਿਹੇ ਸਾਧ ਨੂੰ ਦਾਨ ਦੇ ਕੇ ਹੋਰ ਤਕੜਾ, ਹੋਰ ਸਮਰੱਥ ਕਰਨਾ ਚਾਹੀਦਾ। ਅਤੇ ਅੱਜ ਕੱਲ੍ਹ ਪਤਾ ਲੱਗ ਰਿਹਾ ਵੀ ਆਹ ਜਿਹੜੇ ਵੀਡੀਓਆਂ ਜਿਨ੍ਹਾਂ ਨੇ ਪਾਈਆਂ ਨੇ ਉਹਨਾਂ 'ਚੋਂ ਬਹੁਤ ਸਾਰੇ ਤਾਂ ਕਰੋੜ ਕਰੋੜ ਰੁਪਈਆ ਲੈ ਕੇ ਵਿਕ ਵੀ ਗਏ ਨੇ।
ਤੇ ਅੱਜ ਵੀ ਜਿੰਨੇ ਇੱਥੇ ਉਹਦੇ ਬਰਖਲਾਫ ਆਏ ਨੇ, ਮੈਂ ਤੁਹਾਡੇ ਮੀਡੀਆ ਦੇ ਰਾਹੀਂ ਉਹਨਾਂ ਨੂੰ ਸੰਬੋਧਿਤ ਕਰਦਾ, ਬੇਨਤੀ ਕਰਦਾ ਵੀ ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਵੀ ਅੱਜ ਤਾਂ ਮੈਂ ਮੂਹਰੇ ਆ, ਕੱਲ੍ਹ ਨੂੰ ਮੈਂ ਪੈਸੇ ਲੈ ਕੇ ਪਿੱਛੇ ਹਟ ਜਾਵਾਂ।
ਦਾਸ ਜਸਮਿੰਦਰ ਸਿੰਘ ਸਰਾ ਤਲਵੰਡੀ ਖੁਰਦ ਤੋਂ ਜੀ।
ਡਿਪਟੀ ਦਫ਼ਤਰ ਆਏ ਹੋ, ਕੀ ਮਾਮਲਾ ਕੀ ਹੈਗਾ?
ਮਾਮਲਾ ਸੀ ਇੱਕ ਸਾਧ ਅਖੌਤੀ ਦੀ ਵੀਡੀਓ ਵਾਇਰਲ ਹੋਣ ਦੇ ਸੰਬੰਧ ਦੇ ਵਿੱਚ ਅਸੀਂ ਪੁੱਜੇ ਸੀਗੇ। ਡੀਸੀ ਸਾਹਿਬ ਨੇ ਸਾਨੂੰ ਇਨਸਾਫ ਦੀ ਵਾਸਤੇ ਸਾਡੇ ਵੱਲੋਂ ਦਰਖਾਸਤ ਰਿਸੀਵ ਕਰ ਲਈ ਆ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਅਫਸਰਾਂ ਦਾ ਹੀ ਕਰਦੇ ਹਾਂ, ਤੁਹਾਡਾ ਵੀ ਬਹੁਤ।
ਕਿਹੜੀ ਜਗ੍ਹਾ ਦਾ ਮਾਮਲਾ ਹੈ ਜੀ?
ਮਾਮਲਾ ਤਲਵੰਡੀ ਖੁਰਦ ਦਾ ਜੀ, ਹਲਕਾ।
ਅੱਜ ਕੁਝ ਲੋਕਾਂ ਵੱਲੋਂ ਅ, ਕਾਫੀ ਸੰਗਤ ਦੇ ਵਿੱਚ ਆ ਕੇ ਇੱਥੇ ਇੱਕ ਦਰਖਾਸਤ ਦਿੱਤੀ ਹੈ, ਇੱਕ ਸ਼ਿਕਾਇਤ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਅ, ਦਾਖੇ ਦੇ ਵਿੱਚ ਕੁਝ ਗਤੀਵਿਧੀਆਂ ਇਹੋ ਜਿਹੀਆਂ ਹੋ ਰਹੀਆਂ ਜੋ ਕਾਨੂੰਨ ਦੀ ਉਲੰਘਣਾ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਵੀ ਹੋ ਰਹੀ ਹੈ। ਤੇ ਮੈਂ ਸੀ ਐਮ ਐਫ ਓ, ਜਿਹੜੇ ਸਾਡੇ ਚੀਫ ਮਿਨਿਸਟਰ ਫੀਲਡ ਆਫੀਸਰ ਹੈ, ਔਰ ਨਾਲ ਦੇ ਨਾਲ ਅ, ਜਿਹੜੇ ਕੰਸਰਨ ਸੰਬੰਧਿਤ ਪੁਲਿਸ ਅਫਸਰ ਦੀ ਡਿਊਟੀ ਲਾਈ ਹੈ ਕਿ ਤੁਰੰਤ ਇਸ 'ਤੇ ਕਾਰਵਾਈ ਕਰਦੇ ਹੋਏ ਸਾਨੂੰ ਰਿਪੋਰਟ ਦੇਣ।
ਸੋ ਦੱਸ ਦਈਏ ਕਿ ਇਹ ਮਾਮਲਾ ਮੁੱਲਾਂਪੁਰ ਦੇ ਪਿੰਡ ਤਲਵੰਡੀ ਖੁਰਦ 'ਚ ਸਥਿਤ ਭੂਰੀ ਵਾਲਿਆਂ ਦੀ ਕੁਟੀਆ ਦੇ ਸਰਪ੍ਰਸਤ ਸ਼ੰਕਰਾ ਨੰਦ ਨਾਲ ਜੁੜਿਆ ਹੋਇਆ, ਜਿਸ ਦੀ ਕਿ ਛੁੱਟੀ ਕਰ ਦਿੱਤੀ ਗਈ ਹੈ। ਇਸ ਦੇ ਖਿਲਾਫ ਜੋ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਉਸ ਤੋਂ ਬਾਅਦ ਇਹ ਫਰਾਰ ਹੋ ਗਿਆ। Haqeeqat TV Punjabi ਲਈ ਬਿਊਰੋ ਰਿਪੋਰਟ।